ਲਓ ਜੀ, ਆਪਾਂ ਇਸ ਟਾਈਮ ਬਰਨਾਲੇ ਸ਼ਹਿਰ ਦੇ ਵਿੱਚ ਮੌਜੂਦ ਹਾਂ ਜੀ। ਬਰਨਾਲਾ ਸ਼ਹਿਰ ਬਠਿੰਡਾ ਰੋਡ, ਬਰਨਾਲਾ ਸ਼ਹਿਰ ਬਠਿੰਡਾ ਰੋਡ। ਵੀਰ ਰੂਲੇ ਬਣਾਉਂਦਾ ਕੰਬਾਈਨਾਂ ਦੇ ਰੂਲੇ ਬਣਾਉਂਦਾ, ਜਿਹਨੂੰ ਆਪਾਂ ਫਰੰਟ ਉਗਰ ਕਹਿ ਦਿੰਦੇ ਆ। ਆਹ ਵੀਰ ਦਾ ਬੋਰਡ ਚੈੱਕ ਕਰ ਲਓ, ਪਰਮਾਨੰਦ ਫੈਬਰੀਕੇਸ਼ਨ ਵਰਕਸ਼ਾਪ ਵਾਲਾ ਵੀਰ ਆ। 9569228009 ਵੀਰ ਦਾ ਮੋਬਾਈਲ ਨੰਬਰ ਆ। ਵੈਸੇ ਆਪਾਂ ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਤੇ ਵੀ ਚਲਾ ਦਾਂਗੇ। ਵੀਰ ਨਾਲ ਆਪਾਂ ਕਰਦੇ ਹਾਂ ਸਾਰੀ ਗੱਲਬਾਤ। ਵੀਰ ਹੁਣੀ ਰੂਲੇ ਬਣਾਉਂਦੇ ਆ 6 ਫੁੱਟ ਤੋਂ ਲੈ ਕੇ 14 ਫੁੱਟ ਤੱਕ ਆਮ, ਤੇ ਵੀਰ ਹੁਣੀ 24 ਫੁੱਟ ਤੱਕ ਦਾ ਵੀ ਰੂਲਾ ਬਣਾ ਕੇ ਦੇ ਦਿੰਦੇ ਆ, ਚਾਹੇ 16 ਬਣਾ ਲਓ, ਚਾਹੇ ਜਿੰਨਾ ਮਰਜ਼ੀ ਬਣਾ ਲਿਓ। ਪੰਜਾਬ ਤੋਂ ਬਾਹਰ ਤਾਂ ਵੀਰ ਹੁਣਾਂ ਨੇ 24 ਫੁੱਟਾ ਵੀ ਬਣਾ ਕੇ ਦਿੱਤਾ ਹੋਇਆ। ਵੀਰ ਹੁਣਾਂ ਦੀ ਵਰਕਸ਼ਾਪ ਆ। ਆ ਜਾਓ, ਆਪਾਂ ਕਰਦੇ ਆ ਵੀਰ ਹੁਣਾਂ ਨਾਲ ਗੱਲਬਾਤ। ਲੈ ਵੀਰਾ ਸੱਜਣਾ, ਲਾ ਲਾ ਕਰਾਂ ਮੈਂ ਤੇ ਆ ਜਾ ਫਿਰ ਹੁਣ।
ਇੱਕ ਮਿੰਟ, ਫਿਰ ਆਪਾਂ ਬੰਦ ਕਰ ਦਈਏ।
ਉਹ ਕੋਈ ਤੇ ਆਹ ਵੀਰ ਆ ਜਿਹੜਾ, ਤੇ ਵੀਰ ਹੁਣੀ ਰੂਲੇ ਬਣਾਉਂਦੇ ਆ 6 ਫੁੱਟ ਤੋਂ ਲੈ ਕੇ 14 ਫੁੱਟ ਤੱਕ ਤਾਂ ਆਮ ਹੁੰਦਾ ਹੀ ਆ।
ਹਾਂ, ਫਿਰ 2 ਮਿੰਟ ਖੜ੍ਹ, ਬਸ ਇਹਨੂੰ ਬੰਦ ਕਰ ਦਿੰਦੇ ਆਪਾਂ।
ਵੀਰ ਹੁਣੀ ਕਹਿੰਦੇ 24 ਫੁੱਟ ਤੱਕ ਦਾ ਵੀ ਅਸੀਂ ਰੂਲਾ ਬਣਾ ਕੇ ਭੇਜਿਆ ਹੋਇਆ ਵਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਵੀਰੇ, ਠੀਕ ਠਾਕ ਹੋ?
ਵਧੀਆ ਜੀ, ਤੁਸੀਂ ਸੁਣਾਓ?
ਬਾਈ ਪਹਿਲਾਂ ਦੱਸੋ ਵੀ ਆਪਾਂ ਨੂੰ ਵੀ ਇਹ ਸਮਾਂ ਕਿੰਨਾ ਕੁ ਹੋ ਗਿਆ ਵੀ ਜਿਹੜਾ ਆਪਾਂ ਰੂਲੇ ਬਣਾਉਂਦੇ ਆ, ਫਰੰਟ ਉਗਰ ਕਹਿ ਦਈਏ ਜਿਹਨੂੰ ਆਪਾਂ।
ਇਹ ਜੀ ਮੇਰੇ ਫਾਦਰ ਸਾਹਿਬ ਨੇ ਜੀ ਪਹਿਲਾਂ ਸਟੈਂਡਰਡਾਂ ਦੇ ਕੰਮ ਕਰਦੇ ਸੀਗੇ, ਉਹ 1995 ਤੋਂ ਉੱਥੇ ਕੰਮ ਕਰਦੇ ਸੀਗੇ।
ਓਕੇ, ਯਾਨੀ 30 ਕੁ ਸਾਲ ਹੋ ਗਏ।
ਹੁਣ ਉਹਨਾਂ ਨੇ ਤਕਰੀਬਨ 2021 ਚ ਉੱਥੇ ਥੋੜ੍ਹੀ ਜਿਹੀ ਮੈਨੇਜਮੈਂਟ ਨਾਲ ਮਿਸਅੰਡਰਸਟੈਂਡਿੰਗ ਹੋਣ ਕਰਕੇ ਉਹਨਾਂ ਨੇ ਉੱਥੇ ਕੰਮ ਛੱਡਤਾ ਸੀਗਾ ਜੀ।
ਚਲੋ।
ਮੇਰਾ ਕੰਮ ਜੀ ਉਸ ਤੋਂ ਪਹਿਲਾਂ ਸਟਾਰਟ ਕਰਿਆ ਹੋਇਆ ਸੀਗਾ।
ਓਕੇ।
ਮੈਂ ਵੀ ਡੈਡੀ ਹੋਰਾਂ ਦੇ ਨਾਲ ਹੀ ਕੰਟਰੈਕਟ ਬੇਸ ਤੇ ਉੱਥੇ ਕਰਦਾ ਸੀ ਕੰਮ, ਡੈਡੀ ਦਾ ਠੇਕਾ ਸੀ ਉੱਥੇ।
ਓਕੇ। ਓਕੇ।
ਫਿਰ ਉਸ ਤੋਂ ਬਾਅਦ ਅਸੀਂ, ਮੈਂ ਕਿਹਾ ਜਦੋਂ ਇੱਕ ਚੀਜ਼ ਦੇ ਵਿੱਚ ਆਪਾਂ ਮਤਲਬ ਐਕਸਪਰਟ ਆਂਗੇ, ਆਪਾਂ ਇਹ ਗੱਲ ਸੋਚੀ ਵੀ ਆਪਾਂ ਉਸੇ ਕੰਮ ਨੂੰ ਗਾਹਾਂ ਲੈ ਕੇ ਚੱਲੀਏ।
ਹਾਂਜੀ ਹਾਂਜੀ।
ਆਪਾਂ ਤਾਂ ਹੀ ਕਰਕੇ ਜ਼ਿਆਦਾਤਰ ਆਪਾਂ ਰੂਲਿਆਂ ਦਾ ਹੀ ਕੰਮ ਕਰਦੇ ਆਂਗੇ।
ਓਕੇ।
ਬੈਸਟ ਆਪਣਾ ਮਤਲਬ ਮੰਨ ਕੇ ਚੱਲੋ ਰੂਲਾ ਗਾ ਆਪਣੀ।
ਹਾਂਜੀ।
ਹੁਣ ਹਜੇ ਕੱਲ੍ਹ ਮੈਂ ਜੌਂਡੀਅਰ ਵੱਲੋਂ ਮੈਨੂੰ ਫੋਨ ਆਇਆ ਸੀਗਾ, ਪਰ ਉਹਨਾਂ ਦਾ ਹਜੇ ਜਿਹੜੇ ਵੱਡੇ ਲੈਵਲ ਦੇ ਮੈਨੇਜਮੈਂਟ ਆ ਉਹਨਾਂ ਦੇ ਨਾਲ ਹਜੇ ਗੱਲ ਹੋਈ ਨਹੀਂ ਹੈਗੀ।
ਓਕੇ। ਹਲੇ ਹੋਈ ਨਹੀਂ।
ਜਦੋਂ ਹੋਈ ਤਾਂ ਉਹ ਸਪੇਅਰ ਪਾਰਟ ਆਪਾਂ ਉਹਨਾਂ ਨੂੰ ਭੇਜਾਂਗੇ।
ਚਲੋ ਮਹਾਰਾਜ ਭਲੀ ਕਰੂਗਾ ਵੀ ਜੇ ਪਹਿਲਾਂ ਸਟੈਂਡਰਡ ਵਾਲਾ ਸੀਗੀ ਤਾਂ ਗਾਂਹ ਵੀ ਗੱਲਬਾਤ ਹੋਊਗੀ ਹੋਊਗੀ ਆਪਾਂ।
ਹਾਂਜੀ, ਹੁਣ ਬਲਕਾਰ ਦਾ ਹੀ ਬਣਾ ਰਹੇ ਆਪਾਂ, ਆਹ ਬਲਕਾਰ ਦਾ ਹੀ।
ਓਕੇ।
ਹਾਂਜੀ, ਜੇ ਤੁਸੀਂ ਕੱਲ੍ਹ ਆਉਂਦੇ ਤਾਂ 6 ਪੀਸ ਉਹਨਾਂ ਦੇ ਪਏ ਸੀਗੇ, ਅਸੀਂ ਕੱਲ੍ਹ ਹੀ ਭੇਜਿਆ ਗੇ।
ਓਕੇ। ਤੋਂ ਤੁਹਾਡੇ ਕੋਲ ਕੱਲ੍ਹ ਤੁਸੀਂ ਆਪਾਂ ਗੱਲਬਾਤ ਹੋਈ ਤਾਂ ਸੀਗੀ, ਚਲੋ ਆਪਣਾ ਸਮਾਂ ਨਹੀਂ ਰਲਿਆ ਵਿੱਚ ਆਪਸ ਵਿੱਚ।
ਹਾਂਜੀ,
ਤੇ ਇਹ ਵੀਰੇ ਜਿਵੇਂ ਗੱਲਬਾਤ ਕਰੀਏ ਵੀ ਇਹ ਹੁਣ ਇਹ ਕੈ ਫੁੱਟਾ ਜਿਹੜਾ ਰੂਲਾ ਤੁਸੀਂ ਤਿਆਰ ਕਰਕੇ ਦੇਣ ਲੱਗੇ ਹੋ ਜਿਹੜਾ ਆਪਣੇ ਕੋਲ ਪਿਆ, ਇਹ ਕੈ ਗਏ ਦਾ ਵਾ, ਕਿਹੜੀ ਚਾਦਰ ਯੂਜ਼ ਕੀਤੀ?
ਇਹ ਜੀ 14 ਫੁੱਟ ਆ ਜੀ ਪੂਰਾ। ਇਹ ਸੈਂਟਰ ਚਾਦਰ ਆ ਜਿਹੜੀ ਜੀ, ਇਹ 14 ਗੇਜ ਚ ਆ ਜੀ ਤੇ ਸਾਈਡ ਆਪਣੀ 16 ਗੇਜ ਆ, ਕਿਉਂਕਿ ਸੈਂਟਰ ਦੇ ਵਿੱਚ ਜ਼ਿਆਦਾ ਜ਼ੋਰ ਪੈਂਦਾ ਦੋਵੇਂ ਪਾਸੇ ਲਪੇਟ ਕੇ ਮਾਲ।
ਓਕੇ। ਹਾਂਜੀ ਹਾਂਜੀ ਹਾਂਜੀ, ਲਪੇਟ ਪਾਉਣਾ ਹੁੰਦਾ।
ਹਾਂ, ਤਾਂ ਕਰਕੇ 14 ਗੇਜ ਇਹ ਲਾਇਆ ਬਾਈ ਸੈਂਟਰ 'ਚ ਆਪਣਾ, ਬਾਕੀ ਸਾਈਡ ਤੇ 16 ਗੇਜ ਆ ਜੀ।
ਵੈਸੇ ਜੀਰੀ ਤਾਂ ਵੈਸੇ ਹੀ ਬਹੁਤ ਜ਼ਿਆਦਾ ਭਾਰੀ ਹੁੰਦੀ ਆ, ਜਿਵੇਂ ਪੂਸਾ ਜਿਹੜਾ ਪੂਸਾ ਕਹਿ ਗਿਆ ਉਹਦਾ ਵੈਸੇ ਹੀ ਜ਼ਿਆਦਾ ਪਰਾਲ ਹੁੰਦਾ।
ਹਾਂਜੀ ਹਾਂਜੀ, ਵੈਸੇ ਹੁਣ 18 ਗੇਜ 'ਚ 18 ਇੰਚੀ ਰੂਲਾ ਵੀ ਪਾ ਰਹੇ ਨੇ, ਪਰ ਹਜੇ ਆਪਾਂ ਜਦੋਂ ਤੱਕ ਉਹਦਾ ਸਕਸੈਸ ਆਉਂਦਾ ਨਹੀਂ ਰੇਟ, ਹਜੇ ਚੱਲ ਰਿਹਾ ਪ੍ਰੋਸੈਸ।
ਤੇ ਓਕੇ, ਉਹ ਹਲੇ ਚੱਲ ਰਿਹਾ, ਟਰਾਇਲ ਚੱਲ ਰਹੀ ਹੈ, ਚੱਲ ਰਿਹਾ। ਉਹ 16 ਫੁੱਟ ਤੱਕ ਦਾ ਆਮ ਹੈਗਾ ਕਿਤੇ ਕਿਸੇ ਕੋਲੇ?
ਹਾਂਜੀ, ਟ੍ਰਾਇਲ 'ਚ ਚੱਲ ਰਿਹਾ। ਹਾਂਜੀ, ਇਹ ਮੰਨ ਕੇ ਚਲੋ 2013 ਚ ਜੀ 16 ਇੰਚੀ ਰੂਲਾ ਆ ਗਿਆ ਸੀਗਾ।
ਜ਼ਿਆਦਾਤਰ ਤਾਂ 14 ਹੀ ਚੱਲਦਾ।
ਸਟੈਂਡਰਡ ਵਾਲਿਆਂ ਨੇ 2013-14 ਦੇ ਵਿੱਚ 16 ਇੰਚੀ ਰੂਲਾ ਸਟਾਰਟ ਕਰਤਾ ਸੀ ਪਾਉਣਾ ਜੀ।
ਓਕੇ।
ਹਾਂ ਜੀ, ਇਹ ਮਤਲਬ ਮੰਨ ਕੇ ਚਲੋ ਹੁਣ ਤੱਕ ਬੈਸਟ ਹੈ ਜੀ, 10 ਸਾਲ ਹੋ ਗਏ ਨੂੰ, 11 ਸਾਲ, ਇਹ ਪੂਰਾ ਵਧੀਆ ਚੱਲ ਰਿਹਾ ਜੀ ਇਹ।
ਓਕੇ।
ਹਾਂਜੀ,
ਤੇ ਇਹ ਜਿਹੜਾ ਇਹ ਪਿਆ ਵਾ, ਇਹ ਕਿੰਨੇ ਰੁਪਈਆਂ ਵਾਲਾ ਜਿਹੜਾ ਜਿਹੜਾ ਤਿਆਰ ਹੋ ਰਿਹਾ ਵਾ?
ਇਹ ਜੀ ਮੰਨ ਕੇ ਚਲੋ ਸਿੰਪਲ ਚਾਦਰ ਆਈ ਇਹਦੀ, ਜਿਹੜੀ ਆਮ ਆਪਣੀ ਗੋਬਿੰਦਗੜ੍ਹ ਤੋਂ ਮਿਲਦੀ ਆ।
ਓਕੇ।
ਇਹ ਆਪਣਾ ਮੰਨ ਕੇ ਚਲੋ 18,000 ਚ ਰੈਡੀ ਆ ਜੀ, ਰੈਡੀ ਆ ਜੀ।
18,000 ਰੁਪਏ ਜੇ ਰੈਡੀ ਆ ਜੇ।
ਇਹਦੇ ਵਿੱਚ ਤੁਹਾਨੂੰ ਖੋਖਾ ਜਿਵੇਂ ਇਸ ਤਰ੍ਹਾਂ ਪਿਆ ਗਾ ਜੀ, ਪੇਂਟ ਕਰਕੇ ਤੁਹਾਨੂੰ ਦਿਆਂਗੇ ਪ੍ਰਾਈਮਰ।
ਓਕੇ। ਸਾਰਾ ਜਾਣ ਕੇ ਤਿਆਰ ਕਰਕੇ ਦੇਣਾ ਵਾ।
ਹਾਂਜੀ, ਜੇ ਮਤਲਬ ਫਿਟਿੰਗ ਕਰਾਉਣੀ ਆ ਜੀ ਕਿਸੇ ਨੇ ਤਾਂ ਉਹਦੇ ਅਲੱਗ ਨੇ ਜੀ, ਉਹਦੇ ਮੌਕੇ ਤੇ ਹੋ ਜੂਗੀ ਗੱਲਬਾਤ।
ਓਕੇ। ਓਕੇ। ਚਲੋ ਮੌਕੇ ਚਲੋ ਉਹ ਤਾਂ ਚਲੋ ਬਾਅਦ ਦੀਆਂ ਗੱਲਾਂ ਨੇ, ਜਿਵੇਂ ਵੀ ਹੋਇਆ।
ਹਾਂਜੀ
ਚਾਹੇ ਆਪਾਂ ਜਿਵੇਂ ਤੁਸੀਂ ਕਹਿੰਦੇ ਵੀ ਕਟਰ ਦੀ ਚਾਦਰ ਵੀ ਤੁਸੀਂ ਲਾ ਕੇ ਦੇ ਦਿੰਦੇ ਆ, ਕਟਰ ਅਗਲਾ ਇੱਥੇ ਬੰਦਾ ਇੱਥੇ ਛੱਡ ਜੇ ਚਾਹੇ ਬੰਦਾ ਨਾ, ਇੱਥੋਂ ਅਸੀਂ ਸਾਰਾ ਤਿਆਰ ਕਰਕੇ ਦੇ ਦਾਂਗੇ।
ਹਾਂਜੀ, ਕਟਰ ਦਾ ਵੀ ਕੰਮ ਕਰਕੇ ਦੇਣਾ ਜੀ। ਹਾਂਜੀ ਹਾਂਜੀ,
ਤੇ ਜਿਹੜੀ ਆਪਾਂ ਮੰਨ ਲਓ ਕਿ ਚਾਦਰ ਆਪਾਂ ਪੂਰੀ ਵਧੀਆ ਵਰਤਣੀ ਹੋਵੇ, ਮਤਲਬ ਟਾਟਾ ਵਗੈਰਾ ਦੀ ਚਾਦਰ ਲਾਉਣੀ ਹੋਵੇ ਜੀ,
ਉਹ ਜੀ ਫਿਰ 2000 ਰੁਪਏ ਵੱਧ ਜਾਂਦਾ ਜੀ, ਚਾਹੇ ਟਾਟਾ ਦੀ ਹੋਵੇ ਚਾਹੇ SR ਦੀ ਹੋਵੇ।
2000 ਇਸ ਹਿਸਾਬ ਦੀ ਹੋਵੇ।
ਹਾਂਜੀ, ਜਿਵੇਂ ਵਿੱਚ ਬੰਦੇ ਜੀ ਹੁਣ ਪਿਛਲੇ ਸੀਜ਼ਨ ਸਾਥੋਂ ਹੀ ਪੂਰਾ ਔਗਰ 14 ਗੇਜ ਚ ਬਣਵਾ ਕੇ ਲੈ ਗਏ ਸੀਗੇ, ਤੇ ਇੱਕ ਬੰਦੇ ਨੇ ਸਾਨੂੰ ਸੈਂਟਰ ਵਾਲਾ ਜਿਹੜਾ ਜੀ 12 ਗੇਜ ਚ ਬਣਵਾਇਆ ਸੀਗਾ।
ਓਕੇ। ਓਕੇ।
ਉਹ ਕਹਿੰਦਾ ਜੀ ਸੈਂਟਰ ਵਾਲੇ 'ਚ ਬਾਹਲੀ ਦਿੱਕਤ ਆਉਂਦੀ, ਸਾਨੂੰ 12 ਗੇਜ ਦੇ ਦਿਓ, ਕਿਉਂਕਿ ਉਹ ਥੋੜ੍ਹਾ ਉਹਨਾਂ ਦਾ ਪਹਾੜੀ ਇਲਾਕਾ ਹੈਗਾ, ਉਹਦੇ ਕਰਕੇ ਥੋੜ੍ਹੀ ਦਿੱਕਤ ਆਉਂਦੀ ਆ ਉਹਨਾਂ ਨੂੰ, ਵੀ ਭੰਨ ਛੇਤੀ ਪੈ ਜਾਂਦਾ।
ਓਕੇ। ਓਕੇ।
ਜਿੰਨੀ ਚਾਦਰ ਹਲਕੀ ਹੁੰਦੀ ਆ ਓਨਾ ਛੇਤੀ ਉਹਨੂੰ ਭੰਨ ਪੈਂਦਾ, ਨਹੀਂ ਤਾਂ ਮਾੜਾ ਮੋਟਾ ਰੋੜਾ ਜਿਹੜਾ ਜਦੋਂ ਹੈਵੀ ਚਾਦਰ ਹੁੰਦੀ ਆ ਉਹ ਲੰਘਾ ਦਿੰਦੀ ਹੈਗੀ।
ਓਕੇ।
ਹਾਂਜੀ
ਆਹੋ, ਮਟੀਰੀਅਲ ਥੋੜ੍ਹਾ ਵਧੀਆ ਲੱਗਿਆ ਹੋਵੇ ਫਿਰ ਯਾਰ, ਜਾਣੀ ਕਿ ਵੀ ਆਪਾਂ ਨੂੰ ਮਸ਼ੀਨਾਂ ਵਾਲਿਆਂ ਨੂੰ ਪ੍ਰੋਬਲਮ ਨਹੀਂ ਆਉਂਦੀ ਹੈਗੀ, ਨਾਲੇ ਤਾਂ ਉਹਨਾਂ ਨੂੰ ਨਾਲੇ ਤਾਂ ਟੁੱਟ ਭੱਜ ਨਹੀਂ ਹੁੰਦੀ, ਨਾਲੇ ਹਾਂ ਤਾਂ ਅਗਲਾ ਤਾਂ ਫਿਰ ਬਹੁਤ ਔਖਾ ਵਾ, ਨਾਲੇ ਤਾਂ ਦਿਹਾੜੀ ਬੰਦੇ ਦੀ ਮਰਦੀ ਆ, ਨਾਲੇ ਰੁਪਈਏ ਵਾਧੂ ਬੰਦੇ ਲੱਗਦੇ ਆ।
ਹਾਂਜੀ, ਉਹ ਟਾਈਮ ਜ਼ਿਆਦਾ ਕੱਟ ਜਾਂਦਾ ਜੀ। ਜੀ ਜੀ, ਸੀਜ਼ਨ 'ਚ ਤਾਂ ਜੀ ਤੁਹਾਨੂੰ ਪਤਾ ਮਾੜੀ ਪ੍ਰੋਬਲਮ ਆ ਗਈ, ਵਰਕਸ਼ਾਪ ਤੇ ਜਾਣਾ ਆਉਣਾ ਹੀ ਬਹੁਤ ਔਖਾ ਹੋ ਜਾਂਦਾ ਹੈ। ਹਾਂ ਜੀ ਹਾਂ ਜੀ,
ਇਸ ਕਰਕੇ ਆਪਾਂ ਇਹ ਪਹਿਲਾਂ ਹੀ ਆ ਵੀ ਪਹਿਲਾਂ ਹੀ ਮਾਲ ਪੂਰਾ ਵਧੀਆ ਲਵਾ ਲਓ, ਚਾਹੇ 1000 ਰੁਪਏ ਚਾਹੇ ਵੱਧ ਲੱਗ ਜੇ, ਹਨਾ।
ਵਧੀਆ ਲੱਗ। ਹਾਂਜੀ, ਹੁਣ ਜੀ ਜੇ ਤੁਸੀਂ ਆਪਣਾ ਮੇਨ ਪੁਆਇੰਟ ਆਪਣਾ ਜੋੜਦਾ ਹੁੰਦਾ ਜੀ, ਚਾਹੇ ਤੁਸੀਂ ਸੂਈ ਬਲਾਕ ਲਾ ਕੇ ਚੈੱਕ ਕਰ ਲੈਂਦੇ, ਪੈਪ ਆ ਹੁਣ ਸਾਡੇ ਕੋਲ ਇਹ, ਇਹਦੇ ਜਮਾ ਮੰਨ ਕੇ ਚਲੋ ਬਾਲ ਬਰਾਬਰ ਵੀ ਅਸੀਂ ਕੱਚ ਨਹੀਂ ਛੱਡਦੇ ਇਹਦੀ।
ਹੂੰ। ਓਕੇ। ਓਕੇ।
ਮੇਨ ਇਹਦੇ ਪੁਆਇੰਟ ਇਹੀ ਹੁੰਦੇ ਨੇ, ਇੱਕ ਜਿਹੜੇ ਜੋੜ ਆ ਗਏ, ਆਹ ਦੇਖੋ ਆਹ ਚੀਜ਼ ਆ ਜਿਹੜੀ ਜਮਾ ਸਾਫ਼ ਆ ਗਈ।
ਹੂੰ।
ਇਹਦੇ ਵਿੱਚ ਬੰਦੇ ਕੀ ਕਰਦੇ ਨੇ, ਡੱਬ ਪੈ ਜਾਂਦਾ ਇੱਥੇ, ਉਹ ਡੱਬ ਪੈਣ ਨਹੀਂ ਹੈਗਾ, ਜਮਾ ਆਪਾਂ ਸਿੱਧਾ ਚਾਦਰ ਆ ਗਈ।
ਓਕੇ।
ਇਹਦੇ ਚ ਐ ਨਹੀਂ ਹੈ ਕਿ ਕਿਸੇ ਪਾਸੇ ਨੂੰ ਭੰਨ ਮਿਲ ਜੂਗਾ, ਜਦੋਂ ਤੁਸੀਂ ਚਲਾਉਂਗੇ ਤਾਂ ਰੂਲਾ ਧੜਕਦਾ ਨਹੀਂ ਹੈਗਾ। ਕਹਿਣ ਦਾ ਮਤਲਬ ਇਹ ਆ, ਸੈਂਟਰ ਬੈਲੈਂਸ ਹੋਣ ਦੇ ਕਰਕੇ ਜਦੋਂ ਆਪਾਂ ਜਿੰਨੀ ਵੀ ਸਪੀਡ ਤੇ ਹੁਣ ਬੈਲੈਂਸ ਤੇ SMS ਜਿਹੜੇ ਤੇ ਆਪਾਂ ਬੈਲੈਂਸ ਕੱਢਦੇ ਆਂਗੇ, ਸਟੈਂਡਰਡ ਵਾਲੇ ਉਹਦੇ ਉੱਤੇ ਤਾਂ ਬੈਲੈਂਸ ਕੱਢਦੇ ਹੁੰਦੇ ਨੇ।
ਆਹੋ, ਹਿਲਦਾ ਨਹੀਂ। ਹੂੰ।
ਆਪਾਂ ਹੀ ਮੈਂ ਕਹਿੰਦਾ ਆਪਾਂ ਇਸ ਗੱਲ ਦਾ ਮਾਣ ਕਰਦੇ ਹਾਂ, ਬਰਨਾਲੇ ਜ਼ਿਲ੍ਹੇ 'ਚੋਂ ਜਿੰਨੇ ਵੀ ਬੰਦੇ ਉਹਨਾਂ ਨੇ ਮਾਲ ਦਿੱਤਾ ਬਣਾ ਕੇ, ਪਿੱਛੇ ਜਦੋਂ ਕਰੋਨਾ ਟਾਈਮ ਚੱਲਿਆ ਸੀ ਕੰਮ, ਸਾਰਿਆਂ ਦਾ ਤਕਰੀਬਨ ਕੋਈ ਨਾ 19 21 19 21 ਰਿਹਾ ਜੀ, ਸਾਡਾ 100% ਰਿਜ਼ਲਟ ਰਿਹਾ, ਕੋਈ ਦਿੱਕਤ ਨਹੀਂ ਆਈ।
ਓਕੇ। ਪੂਰਾ ਸਹੀ ਰਿਹਾ। ਚਲੋ ਮਾਲਕ ਭਲੀ ਕਰੇ, ਹਨਾ, ਵੀ ਚਲੋ ਭਾਗ ਲਾਵੇ ਤੁਹਾਡੇ ਕੰਮ ਨੂੰ, ਜਿਵੇਂ ਹੈਗਾ ਹੁਨਰ ਹੁੰਦਾ ਜਿਵੇਂ ਅੰਦਰ 'ਚ, ਹਨਾ, ਹੁਨਰ ਦੀ ਗੱਲ ਆ ਵੀ ਹੁਨਰ ਦਾ ਹੀ ਮਾਣ ਆ।
ਹਾਂਜੀ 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 ਹਾਂਜੀ
ਤੇ ਜਿਵੇਂ ਆਪਾਂ ਗੱਲ ਕਰ ਲਈਏ ਵੀ ਜਿਵੇਂ ਤੁਸੀਂ ਕਹਿੰਦੇ 24 ਫੁੱਟ ਤੱਕ ਦਾ ਤੁਸੀਂ ਬਣਾ ਕੇ ਦਿੱਤਾ ਹੋਇਆ ਵਾ, 24 ਫੁੱਟ ਆ ਵੀ ਕਿਵੇਂ ਪੂਰਾ ਸਹੀ ਚੱਲਦਾ ਵਾ ਯਾਰ?
ਹਾਂਜੀ, ਉਹੀ ਅਸਲ 'ਚ ਬੰਦਿਆਂ ਨੇ ਟਰਾਇਲ ਕਰਾਇਆ ਸੀ ਆਪਦਾ, ਉਹਨਾਂ ਕੋਲੇ ਵਾਹਣ ਜ਼ਿਆਦਾ ਸੀਗਾ, ਰਾਜਸਥਾਨ ਦੇ ਜਿਹੜੇ ਸੀਗੇ ਬੰਦੇ, ਉਹਨਾਂ ਨੇ ਸਟੈਂਡਰਡ ਵਾਲਿਆਂ ਨਾਲ ਇਹ ਗੱਲ ਕਰੀ ਸੀ ਕੋਈ ਜੇ ਕਟਰ ਆਪਣਾ 24 ਫੁੱਟ ਚੱਲ ਗਿਆ ਤਾਂ ਅਸੀਂ ਰੱਖਾਂਗੇ, ਨਹੀਂ ਤਾਂ ਤੁਸੀਂ ਇਹਨੂੰ ਸਾਨੂੰ 16 ਫੁੱਟ ਦੇ ਵਿੱਚ ਤਿਆਰ ਕਰਕੇ ਦਿਓ।
ਵੀ ਚਾਰ ਪੈਸੇ ਕਨਵਰਟ ਕਰ ਦਿਓ।
ਹਾਂ, ਫਿਰ ਉਹਨਾਂ ਨੇ ਲਿਆਏ ਸੀ ਇੱਥੇ ਕਟਰ ਲਿਆਏ ਸੀਗੇ, ਉਹਨੂੰ ਸੈਟਿੰਗ ਕਰੀ ਸੀ ਉਹਦੀ, ਦੋਹੇ ਪਾਸੇ ਵੱਢ ਕੇ ਛੋਟਾ ਕਰਿਆ ਸੀਗਾ। ਮੇਨ ਉਹਨਾਂ ਨੂੰ ਦਿੱਕਤ ਚੱਲਣ 'ਚ ਕਟਰ ਨੂੰ ਤਾਂ ਖੈਰ ਕੋਈ ਦਿੱਕਤ ਨਹੀਂ ਆਈ, ਮੇਨ ਉਹਨਾਂ ਨੂੰ ਜਿਵੇਂ ਕਿਤੇ ਮੋੜ ਹੈਗਾ, ਮੋੜ ਵਗੈਰਾ ਤੇ ਲਿਆਣਾ, ਹਾਂ, ਕਿਉਂਕਿ ਇੰਨਾ ਥਾਂ ਹਰ ਇੱਕ ਵਾਹਣ ਤੇ ਮਿਲਦਾ ਨਹੀਂ।
ਮੋੜ ਮੋੜ ਤੇ ਚਲੋ ਆਹੋ ਹੁੰਦਾ। ਮਿਲਦਾ
24 ਫੁੱਟ ਆਪਾਂ ਕਹਿਣ ਦੀ ਗੱਲ ਆਈ, ਕਿਤੇ ਪਹੀ 24 ਫੁੱਟ ਹੁੰਦੀ ਨਹੀਂ।
ਬਈ, ਇੱਕ ਤਾਂ 14 ਫੁੱਟਾ ਹੀ ਲੰਘਾਉਣਾ ਬਹੁਤ ਔਖਾ ਹੋ ਜਾਂਦਾ।
ਹਾਂ ਜੀ,
ਸਹੀ ਮੈਂ ਕਹਿੰਦਾ 14 ਫੁੱਟਾ ਹੀ ਆਪਾਂ ਨੂੰ ਆਮ ਪਹੀਆਂ ਦੇ ਵਿੱਚ ਖੇਤਾਂ 'ਚ ਲੈ ਕੇ ਜਾਣਾ ਔਖਾ ਹੁੰਦਾ, ਦਰਖਤ ਹਰੇਕ ਦੇ ਪਾਸੇ ਲੱਗੇ ਹੋਏ ਆ, ਦਰਖਤ ਲੱਗੇ।
ਹਾਂ ਜੀ, ਇਹਦੇ ਤਾਂ ਕਰਕੇ ਹੀ ਫਿਰ ਉਹਨਾਂ ਨੇ 16 ਫੁੱਟ ਰੱਖ ਲਿਆ ਸੀ ਆਪਦੀ ਮਤਲਬ ਤਰੀਕੇ ਦੇ ਨਾਲ, ਆਪਦੇ ਹਿਸਾਬ ਦੇ ਨਾਲ, ਜਿੰਨਾ ਉਹਨਾਂ ਨੂੰ ਠੀਕ ਲੱਗਿਆ ਉਸ ਹਿਸਾਬ ਨਾਲ ਰੱਖ ਲਿਆ ਉਹਨਾਂ ਨੇ।
ਹਾਂ, ਓਕੇ। ਜਿਵੇਂ ਹੁਣ ਆਪਾਂ ਮੰਨ ਕੇ ਚਲੋ ਬੁਕਿੰਗ ਦੀ ਗੱਲ ਕਰੀਏ ਹਨਾ, ਜੇ ਆਪਾਂ ਤੁਹਾਨੂੰ ਅੱਜ ਕਹਿ ਦਈਏ ਤੁਹਾਨੂੰ ਵੀ ਅੱਜ ਸਾਡਾ ਵੀ 14 ਫੁੱਟਾਂ ਤਿਆਰ ਕਰ ਦਿਓ, ਵੀ ਆਪਾਂ ਕਿੰਨੇ ਕੁ ਦਿਨਾਂ 'ਚ ਤਿਆਰ ਕਰਕੇ ਦੇ ਦਾਂਗੇ?
ਹਾਂਜੀ, ਠੀਕ ਹੈ ਜੀ। ਜੇ ਮੰਨ ਕੇ ਚੱਲੋ ਜੀ ਆਪਣੇ ਕੋਲੇ ਅੱਜ ਆਰਡਰ ਆਉਂਦਾਗਾ ਤਾਂ ਮੰਨ ਕੇ ਚੱਲੋ ਆਪਾਂ 3 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਦੇ ਦਿਆਂਗੇ, ਮੈਕਸਿਮਮ 3 ਦਿਨ ਆ, ਉਸ ਤੋਂ ਪਹਿਲਾਂ ਹੀ ਅਸੀਂ ਦੇ ਦਿੰਦੇ ਹੈਗੇ, ਪਰ ਮੈਕਸਿਮਮ ਅਸੀਂ 3 ਦਿਨ ਲੈ ਕੇ ਚੱਲਦੇ ਹਾਂ, ਕਿਉਂਕਿ ਕਈ ਵਾਰੀ ਕੋਈ ਦਿੱਕਤ ਆ ਜਾਂਦੀ ਆ,
ਤੀਜੇ 3 ਦਿਨਾਂ ਦੇ ਵਿੱਚ ਵਿੱਚ ਤਿਆਰ ਹੋ ਜਾਊ। ਸਾਰਾ ਦਿਖਾ ਲਾ ਅੰਮ੍ਰਿਤਪਾਲ। ਠੀਕ ਹੈ,
ਕਈ ਵਾਰੀ ਕੋਈ ਦਿੱਕਤ ਆ ਜਾਂਦੀ ਹੈ, ਤਾਂ ਕਰਕੇ ਆਪਾਂ 3 ਦਿਨਾਂ ਦਾ ਟਾਈਮ ਲੈਂਦੇ ਹਾਂ ਜੀ। ਜਿਵੇਂ ਅੱਜ ਅਗਲਾ ਆਰਡਰ ਦਿੰਦਾ ਤਾਂ ਚੌਥੇ ਦਿਨ ਅਗਲੇ ਨੂੰ ਅਵੇਲੇਬਿਲਟੀ ਕਰਾ ਦਿੰਦੇ ਹੈਗੇ।
ਹਾਂਜੀ, ਓਕੇ। ਤੇ ਡਿਲੀਵਰੀ ਦਾ ਕੀ ਸੀਨ ਆ ਬਈ?
ਡਿਲੀਵਰੀ ਦਾ ਜੀ ਅਲੱਗ-ਅਲੱਗ ਆ ਜੀ, ਜਿਵੇਂ ਮਤਲਬ ਪੰਜਾਬ ਤੋਂ ਬਾਹਰ ਬੰਦਾ ਮੰਗਾਉਂਦਾ ਜੀ ਤਾਂ ਟਰਾਂਸਪੋਰਟ ਥਰੂ ਜਾਂਦਾ ਜੀ, ਜੇ ਆਪਣਾ ਪੰਜਾਬ ਪੰਜਾਬ ਵਿੱਚ ਮੰਗਾਉਂਦਾ ਜੀ ਤਾਂ ਆਪਣਾ ਛੋਟਾ ਹਾਥੀ ਚਾਹੇ ਪਿਕਅਪ ਦੇ ਵਿੱਚ ਚਲਾ ਜਾਂਦਾ ਜੀ।
ਹਾਂਜੀ ਹਾਂਜੀ, ਪਿਕਅਪ ਦੇ ਵਿੱਚ ਚਲਿਆ ਜਾਂਦਾ ਵਾ।
ਹਾਂਜੀ, ਚਲਾ ਜਾਂਦਾ ਜੀ।
ਓਕੇ। ਤੇ ਆਪਣੀ ਐਗਜ਼ੈਕਟ ਲੋਕੇਸ਼ਨ ਤੇ ਮੋਬਾਈਲ ਨੰਬਰ ਦੱਸਿਓ।
ਲੋਕੇਸ਼ਨ ਜੀ ਆਪਣੀ ਪਿੰਡ ਹੰਡਿਆਇਆ ਹੈਗਾ ਜੀ, ਖੁੱਡੀ ਰੋਡ ਤੇ ਸਾਹਮਣੇ ਆਪਣੇ ਪ੍ਰਾਚੀਨ ਦੁਰਗਾ ਮਾਤਾ ਦਾ ਮੰਦਿਰ ਹੈ ਜੀ, ਉਹਦੇ ਸਾਹਮਣੇ ਆਪਣੀ ਦੁਕਾਨ।
ਜਾਣੀ ਕਿ ਵੀ ਹੈ ਤਾਂ ਆਪਾਂ ਖਾਸ ਆਪਾਂ ਬਰਨਾਲਾ ਸ਼ਹਿਰ ਦੇ ਵਿੱਚ ਹੀ ਖੜੇ ਆ ਇਸ ਟਾਈਮ, ਹੈ ਤਾਂ ਆਪਾਂ
ਹਾਂਜੀ, ਖਾਸ ਆਪਣਾ ਜਿੱਥੇ ਬਲਕਾਰ ਸਟੈਂਡਰਡ ਪਨੇਸਰ ਤੇ ਹਾਂ ਜੀ, ਇਹਨਾਂ ਦੇ ਫੈਕਟਰੀ ਹੈ।
ਮਸ਼ੀਨਾਂ ਬਣਦੀਆਂ ਨੇ ਇਹਨਾਂ ਦੇ, ਆਪਾਂ ਕਿਲੋਮੀਟਰ ਦੂਰ ਦੂਰ ਹੋਵਾਂਗੇ ਉਹਨਾਂ ਤੋਂ।
ਹਾਂਜੀ, ਮੈਕਸਿਮਮ ਕਿਲੋਮੀਟਰ ਹੈ ਜੀ, ਉਸ ਤੋਂ ਘੱਟ ਹੀ ਹੈਗੇ ਆਪਾਂ, 500 ਮੀਟਰ ਦੀ ਆਪਣੀ ਇਹੀ ਹੈ ਲੈਂਥ ਸਾਰੀ ਜੀ।
ਕਿਲੋਮੀਟਰ ਆਹ ਲੈਂਥ ਹੀ ਆ ਬਸ ਸਾਰੀ ਹੈ ਨਾ, ਜਿਹੜੀ ਰੋਡ ਦੇ ਉੱਤੇ ਆ ਜਿਹੜੀ ਹੈ ਨਾ।
ਹਾਂ, 500 ਮੀਟਰ ਦੀ ਹੈ ਜੀ। ਹਾਂਜੀ, ਬਠਿੰਡਾ ਰੋਡ ਤੋਂ ਕੱਟ ਨਿਕਲਦਾ ਜੀ ਇਹਦਾ ਖੁੱਡੀ ਰੋਡ ਨੂੰ, ਗਾਹਾਂ ਆਪਣੇ ਸਟੇਸ਼ਨ ਰਹਿ ਜਾਂਦੇ ਨੇ, ਇਸ ਤੋਂ 500 ਮੀਟਰ ਦੀ ਦੂਰੀ ਤੇ ਸਟੇਸ਼ਨ ਹੈ ਜੀ।
ਓਕੇ ਓਕੇ।
ਹਾਂਜੀ,
ਤੇ ਹੋਰ ਕੁਛ ਦੱਸਣ ਦੁੱਸਣ ਵਾਲਾ ਰਹਿ ਗਿਆ ਹੋਵੇ ਜਾਂ ਕੁਛ ਦਿਖਾਉਣ ਵਾਲਾ ਰਹਿ ਗਿਆ ਹੋਵੇ?
ਹੋਰ ਤਾਂ ਜੀ ਬਸ ਇਹੀ ਹੈ ਜੀ ਕਿ ਜਿਵੇਂ ਅਗਲਾ ਕਹਿੰਦਾ ਜੀ ਜਿਵੇਂ ਸਾਨੂੰ ਚਾਹੀਦਾ ਪੋਜੀਸ਼ਨ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਅਸੀਂ ਮਟੀਰੀਅਲ ਅਗਲੇ ਨੂੰ ਰੈਡੀ ਕਰ ਦਿੰਦੇ ਹੋ ਸਕਦਾ ਜੀ।
ਵੀ ਜਾਣੀ ਚਾਦਰ ਦੇ ਹਿਸਾਬ ਨਾਲ ਆਪਾਂ ਵੱਧ ਘੱਟ ਮੰਨ ਲਓ, ਜਿਵੇਂ ਹੁਣ 18,000 ਵਾਲਾ ਜੇ ਮੰਨ ਲਓ ਆਪਾਂ SR ਦੀ ਚਾਦਰ ਤੇ ਟਾਟਾ ਦੀ ਚਾਦਰ ਲਾ ਕੇ ਉਹ ਜਾਣੀ ਕਿ ਮੰਨ ਲਓ 20 ਦਾ ਵੀ ਹੋ ਜਾਂਦਾ, ਤੇ ਮੰਨ ਲਓ ਘੱਟ ਵੀ ਜਾਣਾ।
ਹਾਂਜੀ, 20 ਦਾ ਹੋ ਜਾਂਦਾ ਜੀ। ਹਾਂ ਜੀ, ਜਿਵੇਂ ਅਗਲਾ ਹੁਣ ਜਿਵੇਂ 14 ਗੇਜ ਦੀ ਚਾਦਰ ਦਾ ਬਣਾਉਂਦਾ ਜੀ ਸਾਰਾ, ਤਾਂ ਮੰਨ ਕੇ ਚਲੋ 19,000 ਰੁਪਏ ਦਾ ਪੈ ਜਾਂਦਾ ਜੀ, 1000 ਰੁਪਏ ਵੱਧ ਜਾਂਦਾ ਕਿਉਂਕਿ ਵਜਨ ਵੱਧ ਜਾਂਦਾ ਜੀ ਇਹਦਾ।
ਆਹ ਓਕੇ, ਵੱਧ ਜਾਂਦਾ, ਵਜਨ ਵੱਧ ਜਾਣਾ। ਹਾਂ,
ਹਾਂ ਜੀ, ਬਾਕੀ ਰੈਗੂਲਰ ਸਾਡੇ ਕੋਲੇ ਆ ਮਟੀਰੀਅਲ ਪਿਆ ਹੀ ਹੁੰਦਾ 14 16 ਚ ਤਾਂ, ਕਿਉਂਕਿ ਰੈਗੂਲਰ ਲੱਗਦਾ।
ਜਿਵੇਂ ਹੁਣ ਆਹ ਜੋੜ ਜੂੜ ਦੀ ਆਪਾਂ ਗੱਲ ਕਰਦੇ ਆ, ਜੋੜ ਹੈ ਬਈ ਪੂਰਾ ਹੀ ਮਜ਼ਬੂਤੀ ਦੇ ਵਿੱਚ ਆਹ ਜੋੜ ਯਾਰ, ਕਿਉਂ ਇਹਦੇ ਉੱਤੇ ਤਾਂ ਪੂਰਾ ਜ਼ੋਰ ਪਾਉਣਾ ਵੀ ਸੈਂਟਰ ਦੇ ਵਿੱਚੋਂ ਤਾਂ ਇਹਨੇ ਭਰੀ ਚੱਕਣੀ ਆ ਨਾ, ਖਿੱਚਣਾ ਤਾਂ ਇਹਨੇ ਹੀ ਆ ਪਰਾਲੀ ਸਾਰੀ।
ਹਾਂ ਜੀ, ਇਹਦੇ ਚ ਕੀ ਹੈ ਨਾ ਜੀ, ਜਿਵੇਂ ਮੈਂ ਤੁਹਾਨੂੰ ਦੱਸਦਾ ਜੀ, ਇਹਦੇ ਚ ਕੀ ਹੈ ਨਾ ਜੀ, ਇਹ ਨਹੀਂ ਇੱਥੇ ਨਾ 2 ਇੰਚੀ ਪੈਪ ਇਹ ਵੱਧ ਆ ਇਹ।
ਓਕੇ
ਇਹਦੇ ਚ ਕੀ ਕਰਦੇ ਆ ਅਸੀਂ, ਇਹਨੂੰ ਐ ਟੇਪਰ ਮੋੜ ਦਿੰਦੇ ਹੈਗੇ ਅੰਦਰ ਨੂੰ। ਜਦੋਂ ਟੇਪਰ ਨੂੰ ਮੁੜਦੀ ਹੈ ਜੀ, ਇਹ ਉੱਪਰਲਾ ਲੜ ਜਦੋਂ ਆਉਂਦਾ, ਇਹ ਇੱਕ ਤਰ੍ਹਾਂ ਦਾ ਇੱਥੇ ਕੜਾ ਬਣ ਜਾਂਦਾ। ਜਦੋਂ ਕੜਾ ਬਣ ਜਾਂਦਾ ਜੀ, ਫਿਰ ਇਹਦੇ ਮਜ਼ਬੂਤੀ ਇਹਦੀ ਡਬਲ ਹੋ ਜਾਂਦੀ ਹੈ। ਇੱਥੋਂ ਛੇਤੀ ਇਹ ਦਿੱਕਤ ਨਹੀਂ ਦਿੰਦਾ।
ਓਕੇ ਸਾਰਾ ਠੀਕ।
ਹਾਂਜੀ, ਜਿਵੇਂ ਵਿੱਚ ਬੰਦੇ ਕਹਿੰਦੇ ਨੇ ਕਿ ਸਾਡਾ ਹੀ ਇੱਥੋਂ ਗਲ ਜਾਂਦਾ ਜਾਂ ਹੋਰ ਹੋ ਜਾਂਦਾ, ਇੱਥੇ ਪਾਣੀ ਫਿਰ ਖੜਦਾ ਨਹੀਂ, ਕਿਉਂਕਿ ਜਦੋਂ ਇੱਕ ਚਾਦਰ ਨਾਲ ਚਾਦਰ ਜੋੜ ਲੱਗਿਆ ਹੋਇਆ ਜੀ, ਉਹਦੇ ਤੇ ਪਾਣੀ ਖੜ ਜਾਂਦਾ ਜੀ, ਮਿੱਟੀ ਫਸ ਜਾਂਦੀ ਆ। ਜਦੋਂ ਇਸ ਤਰ੍ਹਾਂ ਮਾੜਾ ਮੋੜਿਆ ਹੋਇਆ ਜੀ, ਲੜ ਚੜਾਇਆ ਹੋਇਆ, ਇੱਕ ਤਾਂ ਇਹਨੇ ਕੜੇ ਦਾ ਕੰਮ ਦੇਣਾ ਰਿੰਗ ਦਾ, ਠੀਕ ਹੈ ਜੀ।
ਓਕੇ
ਉੱਪਰ ਦੀ ਇਹਦੇ ਜੋੜ ਘੱਟ ਆ ਇਹਦਾ, 2 ਕਸੂਤ ਦਾ ਜੋੜ ਰਹਿੰਦਾ ਜੀ ਇਹਦੇ, ਪਰ ਅੰਦਰ ਇੰਚੀ ਦਾ ਇਹਦੇ ਕੜਾ ਬਣਾਇਆ ਹੁੰਦਾ ਜੀ।
ਓਕੇ। ਜਿਵੇਂ ਹੁਣ ਆਪਾਂ ਸ਼ਾਫਟ ਦੀ ਗੱਲ ਕਰਦੇ ਆ ਵੀ ਸ਼ਾਫਟ ਦਾ ਇਹ ਕਿੱਦਾਂ ਬਈ ਇਹ?
ਇਹ ਇੱਧਰਲੇ ਪਾਸੇ ਸਿੰਗਲ ਸ਼ਾਫਟ ਪੈਂਦੀ ਹੈ ਜੀ।
ਓਕੇ,
ਇਹ ਤਾਂ ਨਾਰਮਲ ਆਪਣੇ ਜਿਹੜੇ ਆਮ ਕਟਰ ਦੇ ਵਿੱਚ ਕੋਈ ਵੀ ਕਟਰ ਹੈਗਾ ਜਿਹੜਾ ਬੰਦੇ ਕੋਲੇ ਪਹਿਲਾਂ ਪਿਆ ਹੈਗਾ, ਉਹੀ ਸ਼ਾਫਟ ਚੱਲ ਜਾਂਦੀ ਹੈ ਜੀ।
ਉਹੀ ਕਟਰ ਦੇ ਉੱਤੇ ਸ਼ਾਫਟ ਪੈ ਗਈ।
ਹਾਂ, ਉਹੀ ਸ਼ਾਫਟ ਚੱਲ ਜਾਂਦੀ। ਜਿਹੜੀ ਆਪਣੀ ਸਾਈਡ ਵਾਲੀ ਲੰਬੀ ਸ਼ਾਫਟ ਆ ਜੀ, ਉਹ ਕਈ ਵਾਰੀ ਭੰਨ ਪਿਆ ਹੁੰਦਾ ਜੀ, ਟੇਢੀ ਹੁੰਦੀ ਹੈਗੀ।
ਓਕੇ, ਜੇ ਮੰਨ ਲਓ
ਉਹ ਮੌਕੇ ਤੇ ਦੇਖ ਕੇ ਜੇ ਲੱਗਦੀ ਹੋਏ ਤਾਂ ਉਹ ਲੱਗ ਜਾਂਦੀ ਹੈ ਜੀ, ਨਹੀਂ ਤਾਂ ਬਦਲਣੀ ਪੈਂਦੀ ਹੈ।
ਬਦਲਣੀ, ਮੰਨ ਕੇ ਚਲੋ ਵੀ ਜੇ ਆਪਾਂ ਸ਼ਾਫਟ ਵਗੈਰਾ ਇੱਥੋਂ ਤੋਂ ਲੈਣੀ ਹੋਵੇ, ਇੱਥੋਂ ਮਿਲ ਜਾਂਦੀ, ਸਾਰਾ ਕੁਝ ਮਿਲ ਜਾਂਦਾ, ਸ਼ਾਫਟ ਵਗੈਰਾ ਇੱਥੋਂ ਅਵੇਲੇਬਲ ਹੋ ਜਾਂਦੀ ਆ।
ਹਾਂਜੀ, ਇੱਥੇ ਆਪਣੇ ਇੱਥੇ ਹੀ ਦਰਸ਼ਨ ਸਿੰਘ ਨੇ, modern tool ਵਾਲੇ, modern spare part ਵਾਲੇ, ਸੌਰੀ ਗਲਤ ਕਹਿ ਗਿਆ, ਮਾਡਰਨ ਸਪੇਅਰ ਪਾਰਟ ਵਾਲੇ, ਉਹ ਜੀ all over India spare part ਭੇਜਦੇ ਨੇ ਉਹ।
Okay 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 ਓਕੇ.
ਹਾਂਜੀ ਹਾਂਜੀ, ਉਹਨਾਂ ਤੋਂ ਆਪਾਂ ਕਿਸੇ ਵੀ machine ਦਾ ਲੈ ਸਕਦੇ ਹਾਂ spare part, modern spare part ਵਾਲੇ ਨੇ, ਦਰਸ਼ਨ ਸਿੰਘ ਉਹਨਾਂ ਦਾ ਨਾਂ ਜੀ।
ਅੱਛਾ, ਉਹਨਾਂ ਤੋਂ ਆਪਾਂ ਸਾਰਾ ਸਮਾਨ ਲੈਂਦੇ ਆ। ਵੀ ਅੰਦਾਜ਼ਾ ਹੈਗਾ ਵੀ ਇਹ ਕਿੰਨੇ ਕੁ ਦੀ ਆ ਜਾਂਦੀ ਹੈ ਜੇ ਸਾਰੀ ਇਹ ਲਾਣ ਲੈਣੀ ਹੋਵੇ? ਜੇ ਮੰਨ ਕੇ ਚਲੋ ਵੀ ਹੁਣ 18,000 ਦਾ ਇਹ ਹੋ ਗਿਆ ਤੇ ਸ਼ਾਫਟ।
ਕਿਵੇਂ ਜੀ? ਹਾਂਜੀ, ਇਹ ਮੰਨ ਕੇ ਚਲੋ 8000 ਦੀ ਇਹਦੀ ਕਿੱਟ ਆਉਂਦੀ ਹੈ, 9000 ਦੀ, ਜਿਹਦੇ ਚ TR ਦੇ ਬੈਰਿੰਗ ਹੁੰਦੇ ਨੇ, ਸ਼ਾਫਟਾਂ ਹੁੰਦੀਆਂ ਨੇ, ਟੈਂਪਰ ਜੀ, ਕਿੱਲੀਆਂ ਹੁੰਦੀਆਂ ਨੇ ਟੈਂਪਰ ਜੀ, ਮੱਛੀ ਬੁਸ਼ ਹੁੰਦੇ ਨੇ।
ਓਕੇ ਓਕੇ,
ਮੱਛੀ ਬੁਸ਼ ਵੀ ਅਗਲਾ ਜਿਵੇਂ ਰਬੜ ਵਾਲੇ ਕਹਿੰਦਾ ਤਾਂ ਰਬੜ ਵਾਲੇ ਲਾ ਦਿੰਦੇ ਆ, ਜੇ ਨਾਇਲੋਨ ਦੇ ਕਹਿੰਦਾ ਅਗਲਾ ਪਲਾਸਟਿਕ ਦੇ ਤਾਂ ਉਹ ਲੱਗ ਜਾਂਦੇ।
ਬਸ ਪਲੱਸ ਕੱਟ ਦੇ ਲੱਗ ਉਹੀ ਹੈ ਨਾ ਵੀ ਕਈ ਬੰਦੇ ਕਹਿ ਦਿੰਦੇ ਆ ਵੀਰੇ ਸਾਨੂੰ ਸਣੇ ਸ਼ਾਫਟ ਹੀ ਸਾਰਾ ਕੁਝ ਦੇ ਦੇ,
ਹਾਂਜੀ, A to Z ਉਹ ਫਿਰ ਮੰਨ ਕੇ ਚਲੋ 28,000 ਰੁਪਏ ਦਾ ਪੈ ਜਾਂਦਾ ਜੀ।
27 28 28 28 ਦਾ 29 ਦਾ 28 29 ਦਾ ਪਿਆ।
ਹਾਂਜੀ, 28,000 ਰੁਪਏ ਦਾ ਪੈ ਜਾਂਦਾ, 1500 ਰੁਪਏ ਦੀ ਫਿਟਿੰਗ ਆ ਜਾਂਦੀ ਹੈ ਜੀ, ਲੇਬਰ ਆ ਜਿਹੜੀ 28,000 ਦਾ ਪੈ ਜਾਂਦਾ ਜੀ।
ਓਕੇ, ਜਿਵੇਂ ਹੁਣ ਕਈ ਕਟਰ ਦੇ ਵਿੱਚ ਸਟੀਲੀ ਚਾਦਰ ਵੀ ਲਵਾ ਲੈਂਦੇ ਆ, ਉਹ ਜਿਵੇਂ ਹੈਗਾ ਵੀ ਸਹੀ ਆ ਉਹ ਲਵਾ।
ਹਾਂਜੀ, ਉਹ ਵੀ ਲੱਗ ਜਾਂਦੀ। ਉਹ ਅਸਲ 'ਚ ਔਗਰ ਵੀ ਖੈਰ ਹੁਣ ਮੈਂ ਤੁਹਾਨੂੰ ਵੀਡੀਓ ਸ਼ੇਅਰ ਨਹੀਂ ਕਰ ਸਕਦਾ ਫੋਟੋਆਂ, ਨਹੀਂ ਤਾਂ ਅਸੀਂ ਸਟੀਲ ਦਾ ਵੀ ਬਣਾ ਕੇ ਭੇਜਿਆ ਹੋਇਆ, ਕਿਉਂਕਿ ਉਹ ਸਟੈਂਡਰਡ ਆ ਜਾਂਦਾ ਸੀਗਾ ਬੰਦਾ, ਉਹ ਕਹਿੰਦਾ ਸਾਨੂੰ ਇਹ ਅੰਦਰਲੇ ਦੀ ਨਕਲ ਚਾਹੀਦੀ ਹੈਗੀ।
ਹਾਂ, ਓਕੇ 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 ਓਕੇ,
ਮੈਂ ਕੋਈ ਗੱਲ ਨਹੀਂ ਜੀ, ਅਸੀਂ ਬਣਾ ਦਿੰਦੇ ਹੈਗੇ। ਉਹ ਫਿਰ ਥੋੜ੍ਹਾ ਜਿਹਾ ਕਈ ਵਾਰੀ ਉਹ ਇਤਰਾਜ਼ ਕਰ ਜਾਂਦੇ ਨੇ ਉਹ ਸਟੈਂਡਰਡ ਵਾਲਾ ਤਾਂ ਜ਼ਿਆਦਾਤਰ ਕਰਕੇ।
ਚਲੋ ਹੁੰਦਾ ਤਾਂ ਕੋਈ ਗੱਲ ਨਹੀਂ, ਉਹ ਅਗਲਾ ਕੋਈ ਗੱਲ ਉਹ ਅਗਲੇ ਦੀ ਆਪਦੀ ਇੰਡਸਟਰੀ ਆ, ਆਪਾਂ ਆਪਦੀ ਇੰਡਸਟਰੀ ਚਲਾਉਣੀ ਆ, ਮੰਨ ਲਓ ਆਪਾਂ ਆਪਦਾ ਕੰਮ ਚਲਾਉਣਾ ਵਾ।
ਹਾਂ ਹਾਂ ਜੀ, ਆਪਦਾ ਕੰਮ ਚਲਾਉਣਾ ਜੀ।
ਵੀਰ ਦਾ ਬੋਰਡ ਦੁਬਾਰਾ ਚੈੱਕ ਕਰ ਲਓ, ਪਰਮਾਨੰਦ ਫੈਬਰੀਕੇਸ਼ਨ ਵਰਕਰਸ, 9569228009।
ਬਰਨਾਲਾ ਸ਼ਹਿਰ ਬਠਿੰਡਾ ਰੋਡ, ਬਰਨਾਲਾ ਸ਼ਹਿਰ ਬਠਿੰਡਾ ਰੋਡ ਹੰਡਾਇਆ, ਖੁੱਡੀ ਵਾਲਾ ਰੋਡ ਵੱਜਦਾ, ਖੁੱਡੀ ਵਾਲੇ ਪਾਸੇ ਨਿਕਲ ਜਾਂਦਾ ਇਹ। ਤੇ ਵੀਰ ਹੁਣੀ ਆਹ ਸਾਰੇ ਮਸ਼ੀਨਾਂ ਦੇ ਫਰੰਟ ਉਗਰ, ਸਾਰੀਆਂ ਮਸ਼ੀਨਾਂ ਦੇ ਫਰੰਟ ਉਗਰ ਵੀਰ ਹੁਣੀ ਤਿਆਰ ਕਰਕੇ ਦਿੰਦੇ ਆ, ਜਿਹਨੂੰ ਆਪਾਂ ਰੂਲਾ ਵੀ ਕਹਿ ਦਿੰਦੇ ਆ। ਵੀਰ ਦੀ ਵਰਕਸ਼ਾਪ ਆ, ਆਹ ਸਾਰੀ ਉੱਥੇ ਤੱਕ ਪਰਿਓਂ ਲੈ ਕੇ। ਸਾਹਮਣੀ ਸਾਈਡ ਪ੍ਰਾਚੀਨ ਦੁਰਗਾ ਮੰਦਿਰ ਆ ਜੀ ਹੰਡਾਇਆ, ਬਸ ਇਹ ਨਿਸ਼ਾਨੀ ਰੱਖਿਓ, ਚੇਤੇ ਰੱਖ ਲਿਓ, ਸਾਹਮਣੇ ਹੀ ਆ। ਤੇ ਵੀਰ ਹੁਣ ਕਰਦਾ ਰੰਗ, ਤੁਹਾਨੂੰ ਰੰਗ ਕਰਦੇ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਉਦੋਂ ਆਪਾਂ machine ਵਿੱਚ ਬੰਦ ਕਰਵਾਤੀ ਸੀਗੀ ਵੀਰ ਹੋਣਾਂ ਤੋਂ, ਤੇ ਹੁਣ ਆਪਾਂ ਦੁਬਾਰਾ ਰੰਗ ਜਾਣੀ ਕਿ ਕਰਵਾਉਂਦੇ ਆ, ਦੁਬਾਰਾ ਚਾਲੂ ਕਰਵਾਈ ਆ। ਬਾਈ ਪੇਂਟ ਕਰੀ ਜਾਂਦਾ ਜੀ ਹੁਣ, ਆਹ ਦੇਖੋ ਪੇਂਟ ਕਰਕੇ ਇਹੋ ਜਿਹਾ ਬਣ ਜਾਣਾ। ਬਰਨਾਲਾ ਸ਼ਹਿਰ ਬਠਿੰਡਾ ਰੋਡ, ਬਰਨਾਲੇ ਦੇ ਵਿੱਚ ਜਿਹੜੀ ਹੰਡਾਇਆ ਦੇ ਕੋਲ ਆਪਾਂ ਨੂੰ ਪਤਾ ਹੀ ਆ ਵੀ ਸਟੈਂਡਰਡਾਂ ਦੀ ਏਜੰਸੀ ਆ, ਸਟੈਂਡਰਡ ਮਸ਼ੀਨਾਂ ਬਣਦੀਆਂ ਉੱਥੇ, ਸਟੈਂਡਰਡ ਟਰੈਕਟਰ ਬਣਦੇ ਆ। ਉੱਥੇ ਇਹ ਵੀਰ ਦੀ ਵਰਕਸ਼ਾਪ ਆ, ਜਮਾਂ ਨਾਲ ਹੀ ਏਜੰਸੀ ਤੋਂ ਅੱਧਾ ਪੌਣਾ ਕਿਲੋਮੀਟਰ ਬਠਿੰਡੇ ਵਾਲੇ ਪਾਸੇ ਨੂੰ ਆ ਕੇ ਬਸ। ਬਲਕਾਰ ਤੇ ਪਰਨੇਸਰ ਵੀ ਵੀਰ ਹੋਣਾਂ ਦੇ ਕੋਲੇ ਹੀ ਆ। ਵੀਰ ਹੋਣਾਂ ਦਾ ਤਜਰਬਾ ਬੋਲਦਾ, ਯਾਨੀ ਕਿ ਘੱਟੋ ਘੱਟ 27, 25 ਸਾਲ ਇੱਕ ਹੋ ਗਏ, ਬਾਈ ਕਹਿੰਦਾ 95 94 ਲੱਗੇ ਨੇ, 30 28 30 ਸਾਲ ਮੰਨ ਕੇ ਚਲੋ ਵੀ ਹੋ ਗਏ। ਵੀਰ ਹੋਣਾਂ ਦਾ ਤਜਰਬਾ ਬੋਲਦਾ ਇਸ ਕੰਮ ਦੇ ਵਿੱਚ। ਜ਼ਰੂਰ ਵਿਜ਼ਿਟ ਕਰੋ ਵੀਰ ਹੋਣਾਂ ਤੋਂ, ਜ਼ਰੂਰ ਮੌਕਾ ਦਿਓ। ਵੀਰ ਹੋਣਾਂ ਦਾ ਕੰਮ ਪੂਰਾ ਵਧੀਆ ਵਾ ਤੇ ਵੀਰ ਹੋਣਾਂ ਤੁਸੀਂ ਰੂਲੇ ਬਣਵਾ ਸਕਦੇ ਆ, ਫਰੰਟ ਔਗਰ ਜਿਹਨੂੰ ਆਪਾਂ ਕਹਿ ਦਈਏ, 6 ਫੁੱਟ ਤੋਂ ਲੈ ਕੇ 14 ਫੁੱਟ, 16 ਫੁੱਟ, 18 ਫੁੱਟ ਦੀ ਹਲੇ ਏਜੰਸੀ ਵਾਲੀ ਟਰਾਇਲ ਚੱਲਦੀ ਹੈ। ਵੀਰ ਨੇ ਦੱਸਿਆ ਸੀ ਵੀ 24 ਫੁੱਟਾ ਵੀ ਬਣਵਾਇਆ ਸੀ, ਰਾਜਸਥਾਨ ਦੇ ਵਿੱਚ ਭੇਜਿਆ ਸੀ ਬਣਾ ਕੇ, ਪਰ ਉਹ ਹਾਲਾਂਕਿ ਚਲੋ ਥੋੜ੍ਹਾ ਜਿਹਾ ਪਈਆਂ ਪੁਈਆਂ ਦਾ, ਦਰਖਤਾਂ ਦਾ ਔਖਾ ਹੋ ਜਾਂਦਾ, ਉਹਦੇ ਕਰਕੇ ਵੀਰ ਕਹਿੰਦਾ ਵੀ ਥੋੜ੍ਹਾ ਔਖਾ ਹੋ ਗਿਆ। ਫੇਰ ਦੁਬਾਰਾ ਉਹਨਾਂ ਨੇ ਫੇਰ 16 ਫੁੱਟਾ ਕਰਵਾਇਆ। ਵੀਰ ਕਹਿੰਦਾ 3 ਦਿਨਾਂ ਦੇ ਵਿੱਚ ਵਿੱਚ ਆਪਾਂ ਤੁਹਾਨੂੰ ਰੂਲਾ ਤਿਆਰ ਕਰਕੇ ਦੇ ਦਾਂਗੇ, ਤੀਜੇ ਦਿਨ ਮੈਕਸੀਮਮ ਤੀਜੇ ਦਿਨ ਤੁਹਾਨੂੰ ਮਿਲ ਜੂਗਾ, ਜੇ ਮੰਨ ਲਓ ਤੁਸੀਂ ਅੱਜ ਆਰਡਰ ਦਿੰਦੇ ਹੋ। ਆਹ ਰੰਗ ਤੋਂ ਬਿਨਾਂ ਵਾਲਾ, ਇਹਨੂੰ ਰੰਗ ਹੋਈ ਜਾਂਦਾ, ਦੇਖ ਲਓ ਹੁਣ ਰੰਗ ਹੋ ਕੇ ਇਹੋ ਜਿਹਾ ਬਣ ਜਾਣਾ। ਪੇਂਟ ਵੀ ਪੂਰਾ ਕੁਆਲਿਟੀ ਵਾਲਾ। ਬਾਕੀ ਆਪਣੀ ਚਾਦਰ ਦੇ ਸਿਰ ਤੇ ਆ, ਜਿਹੋ ਜਿਹੀ ਆਪਾਂ ਚਾਦਰ ਲਵਾਉਣੀ ਆ ਜੀ। ਲਓ ਜੀ, ਇੱਦਾਂ ਰੂਲਾ ਤਿਆਰ ਹੋ ਗਿਆ ਜੀ। ਇਹ ਜਿਹੜੇ ਰੂਲੇ ਦੀ ਆਪਾਂ ਤੁਹਾਨੂੰ ਵੀਡੀਓ ਦਿਖਾਈ ਸੀ, ਰੂਲਾ ਇੱਦਾਂ ਸਾਰਾ ਤਿਆਰ ਹੋ ਗਿਆ ਇਹ। ਤਾਂ ਆਪਾਂ ਰੂਲਾ ਇੱਦਾਂ ਵੀਰ ਹੋਣਾਂ ਤਿਆਰ ਕਰਕੇ ਦੇਣਗੇ, ਮੈਕਸੀਮਮ ਵੱਧ ਤੋਂ ਵੱਧ 3 ਦਿਨਾਂ ਦੇ ਵਿੱਚ ਵਿੱਚ ਵੀਰ ਹੋਣੀ ਆਪਾਂ ਨੂੰ ਰੂਲਾ ਇਹ ਤਿਆਰ ਕਰਕੇ ਦੇ ਦਿੰਦੇ ਆ ਜੀ। ਜ਼ਰੂਰ ਵਿਜ਼ਿਟ ਕਰੋ ਵੀਰ ਹੋਣਾਂ ਕੋਲੇ।